ਕੈਸਰ ਆਪਰੇਸ਼ਨ ਜਿਹੜਾ ਅੱਜ ਚੱਲ ਰਿਹਾ, ਉਹਦੇ ਵਿੱਚ ਸਪੈਸ਼ਲੀ ਮੈਂ ਇੱਥੇ ਸੁਪਰਵਿਜ਼ਨ ਕਰਨ ਲਈ ਆਇਆ। ਇੱਥੇ ਅੱਜ 11 ਹੌਟ ਸਪੌਟ ਪੂਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਅਸੀਂ ਆਲਮੋਸਟ 275 ਦੇ ਕਰੀਬ ਸਸਪੈਕਟਡ ਬੰਦਾ ਉਹ ਰਾਉਂਡ ਅਪ ਕਰਕੇ ਕੁਐਸਚਨਿੰਗ ਉਹਨਾਂ ਦੀ ਕਰ ਰਹੇ ਨੇ। ਉਹਨਾਂ ਦੇ ਘਰ ਦੀਆਂ ਤਲਾਸ਼ੀਆਂ ਚੱਲ ਰਹੀਆਂ ਨੇ ਤੇ ਕਰੀਬ ਕਰੀਬ 400 ਦੀ ਫੋਰਸ ਲੱਗੀ ਹੋਈ ਹੈ ਤੇ ਇਹ ਆਪਰੇਸ਼ਨ ਅਰਲੀ ਮਾਰਨਿੰਗ ਤੋਂ ਸ਼ੁਰੂ ਹੋ ਕੇ ਤੇ ਪੂਰੇ ਦਿਨ ਚੱਲਣਾ ਹੈ।
ਇਹ ਕਿੰਨੀ ਕੁ ਰਿਕਵਰੀ ਪਿਛਲੇ ਦਿਨਾਂ 'ਚ ਹੋ ਚੁੱਕੀ ਹੈ ਜਾਂ ਕਿੰਨਾ ਕੁ ਇਹਨੂੰ ਇੰਪੋਰਟੈਂਟ ਮੰਨਦੇ ਹੋ ਵੀ ਇਹਦਾ ਕਿੰਨਾ ਇਫੈਕਟ ਪੈ ਰਿਹਾ ਜੀ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ?
ਕਾਸੋ ਆਪਰੇਸ਼ਨ ਬੜਾ ਇਫੈਕਟਿਵ ਹੈ। ਬਾਕੀ ਜਿਹੜੀ ਰਿਕਵਰੀ ਪਹਿਲਾਂ ਹੋਈ ਹੈ, ਉਹਦੀ ਡਿਟੇਲ ਤਾਂ ਤੁਹਾਨੂੰ ਐਸਐਸਪੀ ਸਾਹਿਬ ਦੇ ਦੇਣਗੇ। ਅੱਜ ਜਿਹੜੀ ਰਿਕਵਰੀ ਹੋਏਗੀ, ਉਹਦਾ ਫਿਰ 2-3 ਵਜੇ ਤੋਂ ਬਾਅਦ ਹੀ ਤੁਹਾਨੂੰ ਪ੍ਰੋਪਰ ਪ੍ਰੈਸ ਨੋਟ ਦਿੱਤਾ ਜਾਏਗਾ, ਪਰ ਜੋ ਇਨਪੁਟ ਦਿੱਤੀ ਗਈ ਹੈ, ਉਹਦੇ ਹਿਸਾਬ ਨਾਲ ਸਾਨੂੰ ਸਕਸੈਸ ਠੀਕ ਠਾਕ ਮਿਲ ਰਹੀ ਹੈ ਤੇ ਇਹਦਾ ਪ੍ਰੀਵੈਂਟਿਵ ਇਫੈਕਟ ਬੜਾ ਪੈਂਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਇੱਕ ਤਰੀਕੇ ਨਾਲ ਹੌਟ ਸਪੌਟਸ ਜਿਹੜੇ ਨੇ, ਇਹੋ ਜਿਹੇ ਡਰੱਗਸ ਵਗੈਰਾ ਦਾ ਕੰਮ ਕਰਨ ਵਾਲੇ ਬੰਦੇ ਨੇ, ਉਹਨਾਂ ਦੇ ਵਿੱਚ ਡਰ ਪੈਦਾ ਹੁੰਦਾ ਹੈ ਤੇ ਉਹ ਰੰਗੇ ਹੱਥੀਂ ਫੜੀ ਵੀ ਜਾਂਦੇ ਹੈ।
ਸਰ, ਜੇ ਕਪੂਰਥਲੇ ਦੀ ਗੱਲ ਹੀ ਕਰੀਏ, ਮਤਲਬ ਡਿਸਟ੍ਰਿਕਟ ਦੀ ਗੱਲ ਕਰੀਏ ਜਾਂ ਦੋ ਸਬ ਡਿਵੀਜ਼ਨ ਜਿਹੜੀਆਂ ਨੇੜੇ ਇੱਥੇ ਕਪੂਰਥਲੇ ਸ਼ਹਿਰ ਦੇ ਨਾਲ, ਕੁਝ ਪਿੰਡ ਇਦਾਂ ਦੇ ਆ ਵੀ ਜਿਹੜੇ ਕੰਟੀਨਿਊਸਲੀ ਕੰਮ ਹੀ ਇਹ ਕਰਦੇ ਆ, ਉਹਨਾਂ 'ਚ ਕਿੱਦਾਂ ਦੀ ਮਤਲਬ ਐਫਰਟਸ ਕਰ ਰਹੇ ਵੀ ਉਹ ਕੁਝ ਆ ਜਾਣ, ਸੋਸ਼ਲ ਸਮਾਜ ਦੀ ਮੁੱਖ ਧਾਰਾ 'ਚ ਆ ਜਾਣ, ਇਹ ਕੰਮ ਛੱਡ ਦੇਣ, ਕੋਈ ਇਦਾਂ ਦਾ ਐਫਰਟਸ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ?
ਉਹਨਾਂ ਦਾ ਧੰਦਾ ਹੀ ਇਹ ਆ।
ਪੁਲਿਸ ਵੱਲੋਂ ਸਾਰੇ ਤਰੀਕੇ ਦੇ ਐਫਰਟ ਹੋ ਰਹੇ ਨੇ ਤੇ ਸਭ ਤੋਂ ਵੱਡਾ ਐਫਰਟ ਤਾਂ ਇਹੀ ਹੈ ਕਿ ਉਹਨਾਂ ਦੇ ਡਰੱਗਸ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਉਹ ਪੁਲਿਸ ਦੀ ਬਿਲਕੁਲ ਕਲੀਅਰ ਹੈ। ਜੋ ਵੀ ਕੋਈ ਡਰੱਗਸ ਦਾ ਕੰਮ ਕਰੇਗਾ, ਜੋ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਏਗੀ। ਮੁੱਖ ਧਾਰਾ ਦੇ ਵਿੱਚ ਲਿਆਉਣ ਦਾ ਜਿਹੜਾ ਮਤਲਬ ਹੈ, ਉਹ ਇੱਕ ਬਹੁਤ ਵੱਡਾ ਦਾਇਰਾ ਹੈ। ਉਹਦੇ ਵਿੱਚ ਪੁਲਿਸ ਦੇ ਨਾਲ ਨਾਲ ਹੋਰ ਜਿਹੜੀ ਏਜੰਸੀਆਂ ਨੇ ਗਵਰਨਮੈਂਟ ਦੀ, ਉਹਨਾਂ ਦਾ ਵੀ ਬਹੁਤ ਵੱਡਾ ਰੋਲ, ਈਵਨ ਉਹਨਾਂ ਦੀ ਫੈਮਲੀਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ, ਸਮਾਜ ਦਾ ਬੜਾ ਰੋਲ ਹੁੰਦਾ ਹੈ, ਮੁਹੱਲੇ ਦਾ ਬੜਾ ਰੋਲ ਹੁੰਦਾ ਹੈ। ਤੇ ਇਸ ਤੇ ਵੀ ਅਸੀਂ ਕਾਰਵਾਈ ਕਰਨ ਲੱਗੇ ਹਾਂ ਕਿ ਉਹਨੂੰ ਮੁੱਖ ਧਾਰਾ ਦੇ ਵਿੱਚ ਧੀਮੇ ਧੀਮੇ ਲਿਆਂਦਾ ਜਾਵੇ, ਉਹ ਇਹ ਕੰਮ ਛੱਡ ਦੇਣ।
DGP ਸਾਹਿਬ।